ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਹਰ ਪਾਰਟੀ ਦੇ ਦਿੱਗਜ ਨੇਤਾ ਆਪਣੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਜਿਸ ਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ nabha ਵਿਖੇ aam aadmi party ਦੇ ਉਮੀਦਵਾਰ dr balbir singh ਦੇ ਹੱਕ ਦੇ ਵਿੱਚ road show ਉਹਨਾਂ ਵੱਲੋਂ ਕੱਢਿਆ ਗਿਆ। ਇਸ ਦੇ ਨਾਲ ਹੀ ਹਲਕਾ ਵਿਧਾਇਕ gurdev singh dev mann ਵੀ ਉਹਨਾਂ ਦੇ ਨਾਲ ਮੌਜੂਦ ਸਨ। ਇਸ ਮੌਕੇ ਉੱਤੇ ਮੁੱਖ ਮੰਤਰੀ ਮਾਨ ਨੇ ਆਪਣੀ ਸਪੀਚ ਦੌਰਾਨ ਵਿਰੋਧੀਆਂ ਉੱਤੇ ਤੰਜ ਕਸੇ ਅਤੇ nabha ਨਿਵਾਸੀਆਂ ਕੋਲੋਂ ਮੰਗ ਕੀਤੀ ਹੈ ਕਿ ਇੱਕ ਵਾਰ ਫਿਰ ਕਿਕਲੀ ਪਾ ਕੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਉਹਨਾਂ ਵੱਲੋਂ ਤੰਜ ਕਸੇ ਗਏ ਨੇ। ਇਸ ਮੌਕੇ ਉੱਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਇੱਕ ਵਾਰ ਸਾਨੂੰ ਫੇਰ ਜਿਤਾ ਕੇ ਭੇਜੋ, ਅਸੀਂ ਪੰਜਾਬ ਦੀ ਤਕਦੀਰ ਬਦਲ ਦਵਾਂਗੇ। ਦੱਸ ਦਿੰਦੇ ਕਿ ਇਸ ਮੌਕੇ ਉੱਤੇ ਹਲਕਾ ਵਿਧਾਇਕ gurdev singh dev mann ਵੱਲੋਂ ਵੀ ਇੱਕ ਗਾਣਾ ਗਾ ਕੇ bhagwant mann ਨੂੰ ਵਧਾਈ ਦਿੱਤੀ ਗਈ।
nabha ਕਸਬੇ ਦੇ ਇੰਨੀ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋਏ ਪੰਜਾਬੀਓ, 2 ਦਿਨ ਰਹਿ ਗਏ ਬਸ, ਪ੍ਰਚਾਰ ਖਤਮ ਹੋ ਜਾਊਗਾ। ਫੈਸਲਾ ਕਰ ਲਿਆ ਤੁਸੀਂ ਝਾੜੂ ਵਾਲਾ ਬਟਨ ਦੱਬਣ ਦਾ ਪਟਿਆਲੇ ਤੋਂ। ਅੱਜ ਡਾਕਟਰ ਸਾਹਿਬ, ਡਾਕਟਰ ਬਲਬੀਰ ਜੀ ਕੇਜਰੀਵਾਲ ਜੀ ਦੇ ਪ੍ਰੋਗਰਾਮ ਤੇ ਜੀਰਕਪੁਰ। ਸੋ ਵੀਰੋ, ਤੁਹਾਡੇ ਨਾਲ ਖੜੇ ਆ। 43,000 ਨੌਕਰੀਆਂ 2 ਸਾਲ ਚ ਦੇਤੀਆਂ, ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ, ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ, ਕੱਸੀਆਂ ਸੂਇਆਂ 'ਚ ਪਾਣੀ ਆਉਂਦਾ। ਵੀਰੋ, 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਹੇ ਆ, ਕੰਮਾਂ ਤੇ। ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਚੰਮ ਦੀ ਰਾਜਨੀਤੀ ਨਹੀਂ ਕਰਦੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਥੋੜ੍ਹਾ ਜਿਹਾ ਨਾਭੇ ਵਾਲੇ ਪਾਸਿਓਂ ਠੰਡੀ ਹਵਾਵਾਂ ਦੇ ਬੁੱਲੇ ਦਿਓ। ਇਨਕਲਾਬ, ਇਨਕਲਾਬ। ਜਿੱਥੇ ਜਾਂਦੇ ਆ ਇਹੀ ਪਿਆਰ ਮਿਲਦਾ ਹੈ। ਧੰਨਵਾਦ। ਉਹ ਦੂਜੇ ਪਾਸੇ ਖਾਲੀ ਪਤੀਲੇ ਖੜਕਦੇ ਆ। ਉਹ sukhbir badal ਨੂੰ ਕੋਈ ਦਿਹਾੜੀ ਤੇ ਵੀ ਬੰਦਾ ਨਹੀਂ ਲੱਭਦਾ। ਸੋ ਵੀਰੋ, ਕਾਂਗਰਸੀ ਆਪਸ ਚ ਲੜੀ ਜਾਂਦੇ ਆ, ਭਾਜਪਾ ਵਾਲੇ ਤਾਂ ਆਏ ਹੀ ਹਾਰਨ ਨੇ, ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਇਹਨਾਂ ਨੂੰ। ਸੋ ਵੀਰੋ, ਪਟਿਆਲੇ ਤੋਂ ਤਜਰਬੇਕਾਰ ਮੰਤਰੀ ਵੀ ਰਹੇ, ਸਿਹਤ ਮੰਤਰੀ, ਅਫਸਰਾਂ ਤੋਂ ਕੰਮ ਲੈਣਾ ਆਉਂਦਾ। ਇਸ ਵਾਰ ਜਿਤਾ ਦਿਓ। ਕਿੱਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਉਹ ਨਦੀਆਂ ਨਹਿਰਾਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਚਾਹੁੰਦੇ ਸੀ, ਉਦੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ akali dal ਦੀ ਫੱਟੀ ਜੀਜੇ ਸਾਲੇ ਨੇ ਬੋਚੀ ਹੈ। ਮੇਰੀ ਸੁੱਕੀ ਜਾਏ ਜਾਨ ਵੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਹੈ। ਤਾਂ 4 ਤਰੀਕ ਤੋਂ ਬਾਅਦ ਨਾਭੇ ਵਾਲਿਓ akali dal ਦੀ ਪੰਜਾਬ ਚੋਂ ਸਦਾ ਲਈ ਛੁੱਟੀ ਹੈ। ਬੋਲੇ ਸੋ ਨਿਹਾਲ। ਆਪਣਾ ਪੰਜਵੇਂ ਨੰਬਰ ਤੇ ਬਟਨ ਹੈ, ਪੰਜਵੇਂ ਨੰਬਰ ਤੇ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਸਹਿਮਤ ਹੋ? 13 ਦੀਆਂ 13 ਜਿਤਾ ਦਿਓ, ਉਸ ਤੋਂ ਬਾਅਦ ਕੰਮ ਕਰਨਾ ਮੈਂ, ਫਰਜ਼ ਮੇਰਾ, ਡਿਊਟੀ ਸ਼ੁਰੂ ਹੋਊਗੀ। ਸੈਂਟਰ ਦੇ ਵਿੱਚ ਜਦੋਂ 13 ਹੋ ਗਏ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊ ਪੰਜਾਬ ਦਾ 1 ਰੁਪਈਆ ਰੋਕ ਕੇ ਦਿਖਾ ਦੇ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ। ਇੱਕ ਪਾਸੇ ਤਾਂ ਆਹ ਪਿਆਰ ਹੈ, ਫੋਟੋਆਂ ਬਣਾ ਬਣਾ ਦਿੰਦੇ ਹੋ, ਦੂਜੇ ਪਾਸੇ akali dal ਕਾਂਗਰਸ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਸ ਪਿਆਰ ਦਾ ਮੈਂ ਸਦਾ ਰਿਣੀ ਰਹੂੰਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਹਾਡੇ ਐਮਐਲਏ ਸਾਹਿਬ ਧੰਨਵਾਦ ਕਰਨ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਮੈਂ ਗੀਤ ਬਣਾਇਆ ਮਾਨ ਸਾਹਿਬ ਲਈ, ਮੈਂ ਗੀਤ ਬਣਾਇਆ, ਨਾਲ ਗਾਇਓ। ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ, ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ। 5 ਨੰਬਰ ਤੇ ਝਾੜੂ ਦਬਾ ਕੇ ਚੀਕਾਂ ਕਢਾ ਦਿਓ, ਚੀਕਾਂ।
ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ ਪਹੁੰਚ ਰਹੇ, ਕਿੱਦਾਂ ਦਾ ਉਤਸ਼ਾਹ ਹੈ?
ਦੇਖੋ, ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਹਜ਼ਾਰਾਂ ਦੀ ਗਿਣਤੀ ਵਿੱਚ ਠਾਠਾਂ ਮਾਰਦਾ ਇਕੱਠ ਜਿਹੜਾ ਪਟਿਆਲਾ ਗੇਟ nabha ਵਿਖੇ dr balbir singh ਦੇ ਹੱਕ ਦੇ ਵਿੱਚ road show ਕਰਨ ਵਾਸਤੇ ਆ ਰਹੇ ਆ ਮੁੱਖ ਮੰਤਰੀ ਪੰਜਾਬ ਸਰਦਾਰ bhagwant mann ਜੀ। ਬਹੁਤ ਜੋਸ਼ ਹੈ ਜੀ ਔਰ ਮੁੱਖ ਮੰਤਰੀ ਸਾਹਿਬ ਦੇ ਪਹੁੰਚਣ ਦਾ ਇੰਤਜ਼ਾਰ ਕਰ ਰਹੇ ਆ ਔਰ nabha ਦੇ ਨਿਵਾਸੀ, nabha ਵਿਧਾਨ ਸਭਾ ਦੇ ਨਿਵਾਸੀ, ਭਾਦਸੋਂ ਨਿਵਾਸੀ ਪੱਬਾਂ ਭਾਰ ਹੋਏ ਪਏ ਆ ਮੁੱਖ ਮੰਤਰੀ ਸਾਹਿਬ ਦੇ ਵਿਚਾਰ ਸੁਣਨ ਵਾਸਤੇ, ਕਿਉਂਕਿ ਭਗਵੰਤ ਮਾਨ ਸਾਹਿਬ ਦੇ 2 ਸਾਲ ਦੀ ਕਾਰਜਕਾਰੀ ਜਿਹੜੀ ਹੈ ਨਾ ਜੀ, ਉਹ ਇਕੱਲੇ ਇਕੱਲੇ ਦੀ ਜ਼ੁਬਾਨ ਤੇ ਹੈ। ਚਾਹੇ 600 ਯੂਨਿਟ ਬਿਜਲੀ ਮੁਫਤ ਹੈ, ਚਾਹੇ 45,000 ਤੋਂ ਉੱਪਰ ਨੌਕਰੀਆਂ ਨੇ, ਹਸਪਤਾਲਾਂ ਦੇ ਵਿੱਚ ਇਲਾਜ ਮੁਫਤ ਹੈ ਜੀ, ਸਕੂਲਾਂ ਦੇ ਵਿੱਚ ਪੜ੍ਹਾਈ ਮੁਫਤ ਹੈ, ਮੈਨੇ ਸਕੂਲ ਦਾ ਕਨਸੈਪਟ ਆ ਰਿਹਾ, ਸੇਫਟੀ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਖੜੀ ਕਰ ਦਿੱਤੀਆਂ ਗਈਆਂ ਨੇ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਕਿਸਾਨਾਂ ਦੇ ਘਰੇ ਵੀ ਬਿਜਲੀ ਮਾਫ ਔਰ ਖੇਤਾਂ 'ਚ ਵੀ ਮਾਫ ਹੈ। ਸੋ ਸਾਰੇ ਕੰਮ ਜਿਹੜੇ ਆ, ਪੰਜਾਬ ਬਹੁਤ ਖੁਸ਼ ਹੈ। nabha ਵਿਧਾਨ ਸਭਾ ਤੋਂ ਵੱਡੀ ਲੀਡ dr balbir singh ਨੂੰ ਦਵਾਵਾਂਗੇ ਤੇ ਲੋਕ ਸਭਾ ਪਟਿਆਲਾ ਤੋਂ ਮੋਰਚਾ ਫਤਿਹ ਹੈ ਜੀ, dr balbir singh ਅਗਲੇ ਮੈਂਬਰ ਪਾਰਲੀਮੈਂਟ ਹੋਣਗੇ।
ਇੰਨੀ ਵੱਡੀ ਇੰਨੀ ਗਰਮੀ ਆ, ਗਰਮੀ ਦੇ ਬਾਵਜੂਦ ਵੀ ਐਡਾ ਇਕੱਠ ਕਿਵੇਂ?
ਬਿਲਕੁਲ, ਇਹ ਪਿਆਰ ਹੈ ਜੀ। ਅੱਜ 45 46 ਡਿਗਰੀ ਦਾ ਟੈਂਪਰੇਚਰ ਹੈ, ਪਿਆਰ ਹੈ ਸੰਗਤ ਦਾ। ਦੇਖੋ, ਇੰਨੀ ਗਰਮੀ ਦੇ ਬਾਵਜੂਦ ਵੀ ਏਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆਈ ਹੈ, ਸੋ ਮੈਂ ਦੇਣਾ ਨਹੀਂ ਦੇ ਸਕਦਾ nabha ਵਿਧਾਨ ਸਭਾ ਦੇ ਇੱਕ ਇੱਕ ਵੋਟਰ ਦਾ, ਸਪੋਰਟਰ ਦਾ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਿਸ਼ਵਾਸ ਦਿਵਾਉਂਦੇ ਹਾਂ ਕਿ 3 ਸਾਲ ਨੇ punjab sarkar ਦੇ, 3 ਸਾਲਾਂ ਦੇ ਵਿੱਚ ਉਹ ਐਸੇ ਇਤਿਹਾਸਕ ਕੰਮ ਕਰਾਂਗੇ ਕਿ ਅਗਲੀ ਵਾਰੀ ਵੋਟ ਮੰਗਣ ਦੀ ਲੋੜ ਨਾ ਪਵੇ, ਪੰਜਾਬੀ ਆਪ ਫੈਸਲਾ ਕਰਨ ਕਿ ਮੌਕਾ ਝਾੜੂ ਨੂੰ ਦੇਣਾ ਜੀ।
13-0 ਦਾ ਫਾਰਮੂਲਾ ਹਜੇ ਵੀ?
13-0 ਦਾ ਫਾਰਮੂਲਾ ਬਿਲਕੁਲ ਹੈ ਜੀ। 13-0 ਤੇ ਨਾਲ ਪੰਜਾਬ ਦੇ ਵਿੱਚ aam aadmi party ਜਿੱਤੇਗੀ। 13 ਦੇ 13 ਲੋਕ ਸਭਾ ਸੀਟਾਂ ਤੇ aam aadmi party ਸੁਪਨਾ ਸਾਫ਼ ਕਰੇਗੀ ਸਾਰਿਆਂ ਦਾ।
ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ bhagwant mann ਜੀ ਅੱਜ ਨਾਭੇ ਆ ਰਹੇ ਨੇ। ਅਸੀਂ ਯੂਥ ਦਾ ਵੱਡਾ ਕਾਫਲਾ ਸਰਦਾਰ gurdev singh dev mann MLA Nabha ਜੀ ਦੀ ਅਗਵਾਈ ਵਿੱਚ ਲੈ ਕੇ ਆਏ ਹਾਂ। ਘੱਟੋ ਘੱਟ 1000 ਮੁੰਡਾ ਨਾਲ ਲੈ ਕੇ ਆਏ ਜੀ। ਅਸੀਂ ਯੂਥ ਦੀ ਮੇਰੇ ਲਈ ਜ਼ਿੰਮੇਵਾਰੀ ਹੈ, ਯੂਥ ਦਾ ਮੈਨੂੰ ਪ੍ਰਧਾਨ ਲਾਇਆ ਹੋਇਆ ਤਾਂ ਮੇਰੀ ਜ਼ਿੰਮੇਵਾਰੀ ਵੀ ਬਣਦੀ ਆ ਤੇ ਬਹੁਤ ਜ਼ਿਆਦਾ ਉਤਸ਼ਾਹ ਜੀ ਸਾਰੇ ਵਲੰਟੀਅਰਾਂ ਦੇ ਵਿੱਚ, ਯੂਥ ਦੇ ਵਿੱਚ। ਅਸੀਂ ਇਹ ਪਟਿਆਲਾ ਲੋਕ ਸਭਾ ਦੀ ਸੀਟ ਜਿੱਤ ਚੁੱਕੇ ਹਾਂ ਜੀ।